ਅੱਜ ਮਿੱਤਰਾਂ ਦੇ ਕੱਪ ਦੇ ਕੋਲੇ ਵੇਖ ਲਲਕਰੇ ਪੈਂਦੇ, ਪਰ ਆ ਢੀਲਾ ਹੈ, ਇਹਦਾ ਜੰਡਲੀ ਪਿੰਡ ਹੈ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਬਰਸਾਲਪੁਰ ਦੀ ਟੀਮ ਵੱਲੋਂ ਵਾਧਾ ਹੋਇਆ ਖਿਡਾਰੀ ਤੇ ਕਾਲਾ ਸਿੰਘ ਅਮਲਾ ਸਨੀ ਸਨੀ ਕੋਸ਼ਿਸ਼ ਕਰਦਾ ਹੋਇਆ ਡੱਕਰਨ ਦੀ। ਅਗਲੀ ਕਬੱਡੀ ਇਹ ਦੀਪ ਹੈ ਦਬੁਰਜੀ ਵਾਲਾ। ਹਰਜੀਤ ਬਰਾੜ ਤੋਂ ਬਾਅਦ ਕਹਿੰਦੇ ਇਸ ਨੌਜਵਾਨ ਦੇ ਚਿਹਰੇ ਦੇ ਉੱਪਰ ਮੁਸਕਾਨ ਦੇਖੀ ਗਈ।
ਕਿ ਮੁੰਡਿਆ ਵੇ ਮੁੰਡਿਆ ਫਰੀਦਕੋਟੀ ਹੈ, ਤੇਰੇ ਬੁੱਲਾਂ ਤੇ ਸ਼ਰਾਰਤ ਨੱਚਦੀ ਹੈ। ਉਹ ਹਰਜੀਤ ਬਰਾੜ ਲਈ ਆਖਿਆ ਜਾਂਦਾ ਸੀਗਾ। ਅੱਜ ਕਮਾਲਪੁਰੇ ਦੇ ਵਿੱਚ ਮੱਖਣ ਅਲੀ ਜੀ ਨੇ ਆਖ ਦਿੱਤਾ ਵੀ ਆਹ ਮੁੰਡੇ ਦੇ ਵੀ ਬੁੱਲਾਂ ਤੇ ਸ਼ਰਾਰਤ ਨੱਚਦੀ ਹੈ। ਇਹ ਦੀਪ ਹੈ ਦਬੁਰਜੀ ਵਾਲਾ, ਉਧਰ ਬਰਸਾਲਪੁਰ ਹੈ। ਹਰਸ਼ ਨਹੀਂ ਖੇਡ ਰਿਹਾ ਥੋੜੀ ਸੱਟ ਕਾਰਨ, ਪਰ ਅਮਰਤ ਵਧੀਆ ਕਮਾਲ ਕਰਦਾ। ਨੰਬਰ ਭਿੰਡਰਾਂ ਦਾ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਰਕੇਸ਼ ਹੈ ਬੋਪਰ ਵਾਲਾ, ਹੁਸ਼ਿਆਰਾ ਵੀ ਤਕੜਾ ਕਬੱਡੀ ਖਿਡਾਰੀ। ਉਧਰ ਬਿੱਲੂ ਪ੍ਰਧਾਨ ਜੀ ਕਹਿੰਦੇ ਸਾਡੇ ਦਰਮਿਆਨ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ ਦੇ ਸਿਆਸੀ ਸਲਾਹਕਾਰ ਭਾਈ ਦਲੇਰ ਸਿੰਘ ਜੀ ਡੋੜ ਉਹ ਵੀ ਪੁੱਜੇ ਹੈ, ਉਹਨਾਂ ਦਾ ਵੀ ਸਤਿਕਾਰ ਹੈ। ਸਾਹਮਣੇ ਮਾਨਕੀ ਵਾਲਾ ਇਹ ਜਾਫੀ ਦੀ ਗੱਲ ਕੀਤੀ ਵੀ ਨਹੀਂ ਉਹ ਹਾਰਦਾ ਹਲੇ ਤੇ ਜੱਟ ਪੂਰਾ ਕਾਇਮ ਹੈ। ਇਹ ਮਾਨਕੀ ਵਾਲਾ ਆ ਸਰਹਾਲੀ ਮੰਡ ਵਾਲਾ, ਇਹ ਗੋਰਾ ਇਸ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਇਸੇ ਇਲਾਕੇ ਦਾ ਗੋਰਾ ਬੋਦਲਵਾਲ ਦਾ ਪ੍ਰਸਿੱਧ ਖਿਡਾਰੀ ਹੋਇਆ ਹੈ। ਇੱਕ ਕਹਿੰਦੇ ਗੋਰਾ ਗੋਲੇ ਵਾਲੀ ਹੈ। ਆਹ ਗੋਰੇ ਦੀ ਪਈ ਹੋਈ ਕਬੱਡੀ ਤੇ ਸਾਹਮਣੇ ਨੌਜਵਾਨ ਭੇਲੂ ਦੀ ਕੋਸ਼ਿਸ਼, ਮੱਖਣ ਅਲੀ ਜੀ ਦੇ ਬੋਲ।
ਲਾ ਭੇਲੂ ਬਰਸਾਲਪੁਰੀਆ, ਬਰਸਾਲਪੁਰੀਆ ਐਨ ਕੋਸ਼ਿਸ਼ ਕਰਦਾ ਸਰਹਾਲੀ ਮੰਡ ਵਾਲੇ ਨੂੰ ਟੱਕਰਨ ਦੀ। ਕਬੱਡੀ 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 ਕਬੱਡੀ
ਆਸਰਾ ਕਮਾਲਪੁਰੇ ਸਿਰਾ ਹੋਈ ਜਾਂਦਾ ਹੈ, ਕਮਾਲਪੁਰੇ ਸਿਰਾ ਹੋਈ ਜਾਂਦਾ ਹੈ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਦੀ ਪੈ ਗਈ ਹੈ। ਲੈ ਵੀ ਕਾਲਿਆ ਤੇਰਾ ਵੀ ਧੰਨਵਾਦ ਹੈ, ਕਾਲਾ ਬਾਰੇ ਵਾਲੀ ਵੀ ਪੁੱਜਿਆ ਹੋਇਆ ਹੈ, ਇਹਦੀਆਂ ਵੀ ਡਿਊਟੀਆਂ ਵੱਡੀਆਂ ਹੁੰਦੀਆਂ ਨੇ। ਲੈ ਵੀ ਕਾਲਾ ਥੋੜੀਆਂ ਹੀ ਛੁੱਟੀਆਂ ਨੇ, ਬਾਬਾ ਮਿਹਰ ਕਰੇ ਫਿਰ ਮੇਲੇ ਜਿਹੜੇ ਲੱਗਦੇ ਰਹਿਣ। ਅੱਜ ਕਮਾਲਪੁਰੇ ਦੇ ਵਿੱਚ ਬੜੀ ਖੁਸ਼ੀ ਹੋਈ ਹੈ, ਐਨ ਵੱਡਾ ਇਕੱਠ ਹੈ, ਰਿਕਾਰਡ ਤੋੜ ਇਕੱਠ ਹੈ, ਇਤਿਹਾਸਿਕ ਇਕੱਠ ਹੈ। ਉਸਤਾਦ ਜੀ ਵਰਿੰਦਰ ਸਿੰਘ ਤੂਰ ਨੇ ਕਬੱਡੀ ਪਾਈ ਹੈ, ਇਹਦਾ ਨਾਂ ਖੰਨੇ ਨੇ ਪਿਸਟਲ ਰੱਖ ਦਿੱਤਾ, ਤਾਂ ਹੀ ਉਹਨੂੰ ਪਿਸਟਲ ਕਹਿੰਦੇ।
ਪਿਸਟਲ ਕਹਿੰਦੇ ਪਿਆਰ ਦੇ ਨਾਲ ਵਰਿੰਦਰ, ਔਰ ਦੂਸਰੇ ਪਾਸੇ ਹਰੀਕੇ ਕਲਾਂ ਵਾਲਾ, ਇਹਨੂੰ ਐਂਗਰੀ ਬਰਡ ਆਖਿਆ ਗਿਆ। ਲਓ ਵਿੱਕੀ ਕੋਸ਼ਿਸ਼ ਕਰਦਾ ਡੱਕਣ ਦੀ, ਇਹ ਕੈਨੇਡਾ ਦੇ ਸਰੀ ਦੇ ਵਿੱਚ ਜਾ ਵਸਿਆ, ਆ ਡੱਕਣ ਦੀ ਕੋਸ਼ਿਸ਼ ਚੱਲਦੀ ਹੋਈ ਹਰੀਕੇ ਕਲਾਂ ਵਾਲਾ ਵਿੱਕੀ। ਲਓ ਇਧਰੇ ਪਾਸੇ ਕਮਾਲ ਧਾਵੀ ਨੰਬਰ ਜੋੜ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਜਲਾਲਪੁਰੀਏ ਪਾਲੇ ਦਾ ਵੀ ਧੰਨਵਾਦ ਕਰਦੇ ਆ। ਸੋ ਇੰਦਰਪਾਲ ਜੀ ਕਹਿੰਦੇ ਉਹਨਾਂ ਦਾ ਵੀ ਰੋਲ ਹਮੇਸ਼ਾ ਬਹੁਤ ਵੱਡਾ ਰਿਹਾ ਮਹਾਨ ਕਬੱਡੀ ਖਿਡਾਰੀ ਦਾ। ਅਗਲੇ ਮਹੀਨਿਆਂ ਦੇ ਵਿੱਚ ਖੁਸ਼ੀ ਵਰਗੇ, ਪਾਲੇ ਵਰਗੇ ਸਾਰੇ ਮਹਾਨ ਕਬੱਡੀ ਖਿਡਾਰੀਆਂ ਦੇ ਵੀ ਆਪਾਂ ਦਰਸ਼ਨ ਕਰਾਂਗੇ। ਲਓ ਇੱਧਰ ਪਈ ਹੋਈ ਰੇਡ, ਦੇਖਦੇ ਵੀ ਕਮਾਲ ਕਰਦਾ ਮੁੰਡਾ, ਕਿਹਦੀ ਹਿੱਕ ਦੇ ਵਿੱਚ ਵੱਜਦਾ। ਲਓ ਇਧਰਲੇ ਪਾਸੇ ਸਨੀ ਪਰ ਡਬਲ ਟੱਚ ਦਾ ਇਸ਼ਾਰਾ ਤੇ ਪੁਆਇੰਟ ਧਾਵੀ ਦਾ। ਅਗਲੀ ਰੇਡ ਦੇ ਨਾਲ ਫਿਰ ਜੁੜੀਏ।
ਇਹ ਚਰਨੇ ਦਾ ਪੁੱਤਰ ਹੈ ਭਿੰਡਰਾਂ ਵਾਲੇ ਦਾ, ਉਹਨੇ ਵੀ ਤਕੜੀ ਕਬੱਡੀ ਖੇਡੀ ਹੈ। ਆਹ ਪ੍ਰਸਿੱਧ ਖਿਡਾਰੀਆਂ ਦਾ ਪਿੰਡ ਹੈ ਮੇਰੇ ਵੀਰੋ, ਭਿੰਡਰ ਕਲਾ ਹੈ, ਦੁਨੀਆ ਦੇ ਵਿੱਚ ਨਾਮ ਸ਼ੀਰੇ ਉਹਨਾਂ ਦਾ। ਅੱਜ ਦੇ ਟਾਈਮ ਦੇ ਵਿੱਚ ਬਲਜਿੰਦਰੇ ਭਿੰਡਰ ਦਾ ਕਬੱਡੀ ਦੇ ਪ੍ਰਮੋਟਰਾਂ ਦੇ ਵਿੱਚ ਬਹੁਤ ਵੱਡਾ ਨਾਮ ਹੈ। ਆਹ ਹਰੀਕੇ ਵਾਲਾ ਸਰਾਇਆ ਨਾਗਾ ਦਾ ਇਲਾਕਾ ਹੈ। ਆਹ ਵੇਖਣਾ ਵੀ ਹਰੀਕੇ ਵਾਲਾ ਵਿੱਕੀ ਤੇ ਰਮਨੇ ਦੇ ਦਰਮਿਆਨ ਪਈ ਹੋਈ ਟੱਕਰ ਤੇ ਸਫਲਤਾ ਧਾਵੀ ਦੇ ਕਦਮ ਚੁੰਮਦੀ ਹੋਈ। ਅਗਲੀ ਕਬੱਡੀ ਨੌਜਵਾਨ ਰਕੇਸ਼ ਬੋਪਰ ਵਾਲਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਮਾਨਕੀ ਵਾਲਾ ਗੋਪੀ, ਭਿੰਡਰਾਂ ਵਾਲਾ ਗੁਰਦਿਆਲਾ ਤੇ ਕਾਲੇ ਸੰਘੇ ਵਾਲਾ ਸਨੀ, ਐਨ ਸਿਰੇ ਦੇ ਜਾਫੀ ਖੇਡ ਕਬੱਡੀ ਦੇ ਇਸ ਵੇਲੇ ਤਿਆਰ ਨੇ। ਪਈ ਹੋਈ ਰੇਡ, ਹੁਣ ਕੌਣ ਜੱਫਾ ਲਾ ਕੇ ਧੰਨ ਧੰਨ ਕਰਵਾਊ? ਅੱਜ ਐਕਸ਼ਨਾਂ ਵਾਲੀ ਮਸ਼ੀਨ ਤੇ ਜੱਫਿਆਂ ਵਾਲੀ ਮਸ਼ੀਨ ਦੋਨੋਂ ਇਕੱਠੇ ਖੇਡ ਰਹੇ ਨੇ, ਪਰ ਸਾਹਮਣੇ ਆਹ ਮੁੰਡਾ ਭਿੰਡਰਾਂ ਦਾ ਖੇਡ ਮੈਦਾਨ ਦੇ ਵਿੱਚ ਧੰਨ ਧੰਨ ਕਰਵਾ ਰਿਹਾ ਹੈ। ਇਹਨੂੰ ਜੱਸੂ ਕਹਿੰਦੇ ਆ ਮੇਰੇ ਵੀਰੋ, ਇਹ ਜੱਸੂ ਹੈ ਭਿੰਡਰਾਂ ਵਾਲਾ, ਆਹ ਧੰਨ ਧੰਨ ਕਰਵਾ ਗਿਆ ਮੁੰਡਾ, ਸਿਰਾ ਲਾ ਗਿਆ। ਆਹ ਦੀਪ ਆ ਗਿਆ ਤੇ ਬੁਰਜੀ ਵਾਲਾ,
ਦੋ ਬੁਰਜੀ ਵਾਲਾ ਦੀਪ ਅੰਬਰਸਰੀਆ ਕਿ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ। ਔਰ ਅੰਮ੍ਰਿਤ ਵਰਸਾਲਪੁਰੀਆ ਐਨ ਕੋਸ਼ਿਸ਼ ਕਰਦਾ ਸਿੱਖ ਸਰਦਾਰ ਕਬੱਡੀ ਖਿਡਾਰੀ, ਫੜਿਆ ਗੁੱਟ ਵੱਜਦੀ ਕੈਂਚੀ। ਇੱਕ ਵਾਰੀ ਜੇ ਸਵਾਦ ਨਾਲ ਕੈਂਚੀ ਯਾਰ ਜੜ ਹੋ ਜਾਵੇ, ਬੜਾ ਔਖਾ ਰੇਡਰ ਦਾ ਛੁੱਟਣਾ, ਸਮਝ ਲਓ ਫੜ ਹੋ ਜਾਵੇ। ਸੁਨੀਲ ਧਮਤਾਨ ਸਾਹਿਬ ਦਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਹਲਕਾ ਜਿਹਾ ਝੁਕਿਆ ਹੋਇਆ ਵੀ ਲੱਤੀ ਨਾ ਕੋਈ ਲੱਗੇ। ਔਰ ਮਾਨਕੀ ਵਾਲੇ ਦੀ ਚਰਚਾ ਹੋਈ ਹੈ। ਇਧਰ ਕਾਲਾ ਸੰਘਿਆਂ ਵਾਲਾ, ਕਾਲਾ ਸੰਘਿਆਂ ਵਾਲਾ ਐਨ ਸਨੀ ਕੋਸ਼ਿਸ਼ ਕਰਦਾ ਹੋਇਆ। ਆ ਨਹੀਂ ਸਾ ਕਮਾਲ ਹੋਈ ਪਈ ਦੋ ਖਿਡਾਰੀਆਂ ਦੇ ਦਰਮਿਆਨ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਇੱਕ ਇੱਕ ਕਬੱਡੀ ਲੱਖ ਲੱਖ ਦੀ, ਲੱਖ ਲੱਖ ਦੀ ਪੈਣ ਵਾਲੀ ਗੱਲ ਵੀ ਮਣਾ ਮੁਹਾ ਜ਼ੋਰ ਕਬੱਡੀ ਦੇ ਪ੍ਰੇਮੀਆਂ ਦਾ ਲੱਗ ਰਿਹਾ। ਆਹ ਰੇਡ ਆ ਮੁੰਡੇ ਨੇ ਅਮਰੀਕਾ ਦੇ ਸੈਕਰਾਮੈਂਟੋ ਦੇ ਵਿੱਚ ਹੋਏ ਕੱਪ ਦੇ ਵਿੱਚ ਟਰੈਕਟਰ ਜਿੱਤਿਆ ਸੀਗਾ, ਇਹਨੇ ਵੀ ਰਿਕਾਰਡ ਬਣਾ ਦਿੱਤਾ। ਇਹ ਵੀ ਕੈਨੇਡਾ ਦੇ ਵਿੱਚ ਰਹਿੰਦਾ। ਇਹ ਗੋਰਾ ਹੈ ਸਰਹਾਲੀ ਮੰਡ ਵਾਲਾ, ਗੋਰਾ ਹੈ ਤਰਨ ਤਾਰਨ ਦੇ ਏਰੀਏ ਦਾ। ਆ ਮੈਦਾਨ ਦੇ ਵਿੱਚ ਫਿਰ ਫਿਰ ਭੇਲੂ ਦੇ ਨਾਲ ਚੱਲਦਾ ਹੋਇਆ ਮੁਕਾਬਲਾ। ਤੇ ਕੀ ਇਸ਼ਾਰੇ ਨੇ, ਇਸ਼ਾਰੋਂ ਕੋ ਅਗਰ ਤੁਮ ਸਮਝੋ ਇਸ਼ਾਰਾ, ਰਾਜ਼ ਕੋ ਰਾਜ਼ ਰਹਿਣੇ ਦੋ,
ਰਾਜ ਕੋ ਰਾਜ ਰਹਿਣੇ ਦੋ। ਐਨ ਚਰਚਾ ਹੋਈ ਦੁਨੀਆ ਦੇ ਵਿੱਚ। ਪਾਲੀ ਸਰਪੰਚ ਵੀ ਪੁੱਜਿਆ ਹੋਇਆ ਰੂਮੀ ਵਾਲਾ, ਵੱਡੇ ਮੇਲੇ ਪਾਲੀ ਸਰਪੰਚ ਨੇ ਵੀ ਕਰਵਾਏ ਹੈ। ਗੋਪੀ ਉਹਨਾਂ ਦੇ ਨਾਲ, ਇੰਦਰਪਾਲ ਉਹਨਾਂ ਦੇ ਨਾਲ ਵੱਡਾ ਪਿਆਰ ਹੈ। ਸਾਹਮਣੇ ਕਬੱਡੀ ਨੌਜਵਾਨ ਢੀਲਾ ਹੈ, ਆ ਵੀ ਦੁਨੀਆ ਦਾ ਚੋਟੀ ਦਾ ਰੇਡਰ ਹੈ। ਚਰਚਾ ਇਹਦੀ ਵੀ ਇਸ ਟਾਈਮ ਦੁਨੀਆ ਦੇ ਵਿੱਚ ਫੁੱਲ ਹੈ, ਮਾਰਕੀਟ ਦੇ ਵਿੱਚ ਵੀ ਅੜੇ ਮੈਚਾਂ ਵਿੱਚ ਵੇਰ ਵੇਰ ਕਬੱਡੀਆਂ ਪਾਉਣ ਵਾਲਾ ਇਹ ਢੀਲਾ ਜਾਂਡਲੀ ਵਾਲਾ। ਕੋਈ ਢੀਲਾ ਆਖਦਾ, ਕੋਈ ਢੀਲਾ ਆਖਦਾ। ਮਨੀਸ਼ ਨਾਮ ਹੈ ਇਸ ਨੌਜਵਾਨ ਖਿਡਾਰੀ ਦਾ। ਸਾਹਮਣੇ ਪਈ ਹੋਈ ਕਬੱਡੀ ਨੌਜਵਾਨ ਦੀ, ਬੋਲਿਆ ਹੈ ਧਾਵਾ ਪਿਸਲ ਭਿੰਡਰਾਂ ਵਾਲਾ, ਕਬੱਡੀ ਕਬੱਡੀ ਕਰਦਾ ਹੋਇਆ ਹੁਣ ਬਰਸਾਲਪੁਰੀ ਅਮਰਤ ਭੇਲੂ ਹਰੀਕੇ ਵਾਲਾ ਵਿੱਕੀ। ਆ ਭੇਲੂ ਹੈ ਬਰਸਾਲਪੁਰੀ ਹੈ, ਹੈ ਨੌਜਵਾਨ ਦੀ ਕੋਸ਼ਿਸ਼। ਇਧਰ ਜਿੰਦਰੀ ਕਮਾਲਪੁਰੇ ਦਾ, ਕਬੱਡੀ ਵੀ ਵਧੀਆ ਖੇਡਿਆ ਔਰ ਸੀਪੇ ਖੇਲੇ ਉਹਨਾਂ ਦੇ ਨਾਲ ਯਾਰੀ ਹੈ ਇਸ ਨੌਜਵਾਨ ਖਿਡਾਰੀ ਦੀ। ਉਧਰ ਹਲਕੇ ਦੇ ਐਮਐਲਏ ਸਾਹਿਬ ਬੀਬੀ ਸਰਬਜੀਤ ਕੌਰ ਮਾਣੂਕੇ ਉਹ ਸਾਡੇ ਦਰਮਿਆਨ ਪੁੱਜ ਚੁੱਕੇ ਨੇ। ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਆ, ਸਵਾਗਤ ਕਰਦੇ ਆ ਸਮੁੱਚੀ ਕਲਗੀਧਰ ਸਪੋਰਟਸ ਐਸੋਸੀਏਸ਼ਨ ਦੇ ਵੱਲੋਂ। ਇੱਥੇ ਪੁੱਜਣ ਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਬੀਬੀ ਸਰਬਜੀਤ ਕੌਰ ਜੀ ਮਾਣੂਕੇ ਉਹ ਵੀ ਸਾਡੇ ਦਰਮਿਆਨ ਪੁੱਜੇ ਹੈ। ਪਹਿਲਾ ਸੈਮੀਫਾਈਨਲ ਤਲਵੰਡੀ ਰਾਏ ਤੇ ਕਹਿੰਦੇ ਮਹਿਮਦਵਾਲ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ।
ਅਮਨ ਜੀ ਇੱਕੋ ਮਿੰਟ ਦੇ ਦਿਓ, ਬਹੁਤ ਬਹੁਤ ਧੰਨਵਾਦ ਹੈ। ਉਧਰ ਮਾਨਾ ਰੂਮੀ ਜੀ, Inderjit Rumi, Inderjit Gill, Gill truck trailer repair Toronto, Seera Malla, ਇਹਨਾਂ ਸਾਰੇ ਭਰਾਵਾਂ ਦਾ, ਜੈਲਾ ਧੂਰਕੋਟ, ਦੀਪ ਢੰਡਰੀਆ, ਗੁਰਜੀਵ ਨੰਨੜ, ਮਨਜੀਤ ਧੂਰਕੋਟ, ਪਿੰਦਾ ਕੋਟਲਾ, ਮੇਹਰ ਸਿੰਘ ਯਾਦ ਯੂ ਐਸ ਏ, ਇਹਨਾਂ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਵੱਡਾ ਰੋਲ। ਮਾਈਕ ਅਮਨ ਜੀ ਤੁਹਾਡੇ ਹਵਾਲੇ।
ਵਿਸ਼ੇਸ਼ ਤੌਰ ਤੇ ਧੰਨਵਾਦ ਐਨ ਆਰ I ਭਰਾਵਾਂ ਦਾ ਜਿਹੜੇ ਸਹਿਯੋਗ ਕਰ ਰਹੇ ਹੈ। ਉਸਤਾਦ ਜੀ, ਦੀਪ ਦੀ ਰੇਡ ਪੈ ਗਈ ਹੈ।
ਆਹ ਦੀਪ ਕਬੱਡੀ ਪਾਉਣ ਦੇ ਵਾਸਤੇ ਫਿਰ ਮੈਦਾਨ ਦੇ ਵਿੱਚ, ਵਾਹ, ਵੱਖਰੇ ਅੰਦਾਜ਼ ਦੇ ਨਾਲ ਖੇਡਦਾ, ਉੱਚਾ ਲੰਮਾ ਕਬੱਡੀ ਖਿਡਾਰੀ। ਦੇਖਦੇ ਵੀ ਕੌਣ ਦੋ ਹੱਥ ਕਰਦਾ। ਧੂੜ ਉੱਭਰੀ ਹੋਈ ਹੈ, ਮੇਲਾ ਭਰ ਜੋਬਨ ਦੇ ਉੱਪਰ ਹੈ। ਫਿਰ ਸੈਮੀਫਾਈਨਲ ਮੈਚਾਂ ਦਾ ਦੌਰ ਸ਼ੁਰੂ ਹੋਊ। ਲਾ ਹਰੀਕੇ ਕਲਾਂ ਵਾਲਾ ਵਿੱਕੀ ਕਹਿੰਦਾ ਮੈਂ ਕਰਦਾ ਦੋ ਹੱਥ, ਮੈਂ ਕਰਦਾ ਦੋ ਹੱਥ। ਆ ਸੱਜੇ ਖੱਬੇ ਹੱਟ, ਕਬੱਡੀ ਯਾਰਾਂ ਦੀ ਖੇਡ, ਵੱਡੇ ਸਰਦਾਰਾਂ ਦੀ, ਚੱਲਦਾ ਮੁਕਾਬਲਾ। ਕਬੱਡੀ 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 ਕਬੱਡੀ।
ਸਦਾ ਸਦਾ ਓ ਕਮਾਲਪੁਰੇ ਵਾਲੇ, ਨਜ਼ਾਰਾ ਆ ਗਿਆ ਨਹੀਂ? ਮੁੰਡਾ ਹਰੀਕੇ ਵਾਲਾ ਧੰਨ ਕਰਵਾਈ ਜਾਂਦਾ ਹੈ, ਦਬੁਰਜੀ ਵਾਲੇ ਨੂੰ ਢੇਰੀਆਂ ਕੋਲ ਢਾਈ ਜਾਂਦਾ ਹੈ। ਕਮਾਲਪੁਰ ਦਾ ਨਜ਼ਾਰਾ ਲਿਆਈ ਜਾਂਦਾ ਹੈ। ਸਾਹਮਣੇ ਵੇਖਦਾ ਵੀ ਮੁੰਡਾ ਵੱਧ ਵੱਧ ਕਬੱਡੀਆਂ ਪਾਈ ਹੈ। ਮਨਜੀਤ ਝਨੇਰ ਵਾਲਾ ਐਨ ਫੈਸਲੇ ਦੇਵ ਦਿਆਲਪੁਰ ਵਾਲਾ ਵਿਸਲਾ ਵਜਾਈ ਜਾਂਦਾ। ਸਾਹਮਣੇ ਪਿਸਟਲ ਦੀ ਰੇਡ ਪੈ ਗਈ ਹੈ।
ਵਰਿੰਦਰ ਦੀ ਪੈਂਦੀ ਹੋਈ ਕਬੱਡੀ ਭਿੰਡਰਾਂ ਵਾਲੇ ਦੀ, ਭਿੰਡਰਾਂ ਵਾਲਾ ਕਬੱਡੀ ਪਾਉਣ ਦੇ ਲਈ ਪਿੰਡਰ ਕਲਾਂ ਦੀ ਟੀਮ ਦਾ ਕਬੱਡੀ ਖਿਡਾਰੀ ਔਰ ਦੂਸਰੇ ਪਾਸੇ ਵਰਸਾਲਪੁਰੀਏ। ਐਨ ਇਹਨਾਂ ਦੀ ਯੋਜਨਾਬੰਦੀ ਪੂਰੀ ਬਣੀ ਹੋਈ ਹੈ। ਆਹ ਦੇਖਦੇ ਵੀ ਹਲਕਾ ਜਿਹਾ ਟੱਚ ਕਰਕੇ ਕਿ ਵੈਲੀ ਭੱਜ ਤੁਰਿਆ ਜੀ ਤੇ ਮੌੜ ਨਾਲ ਪੰਗਾ ਪਾ ਕੇ ਆਹ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜੀ ਗੋਡੀ ਲਾ ਕੇ। ਬਹੁਤ ਹੀ ਸਤਿਕਾਰਯੋਗ ਸਰਬਜੀਤ ਕੌਰ ਮਾਣੂਕੇ ਐਮਐਲਏ ਸਾਹਿਬ ਸਾਡੇ ਕੋਲ, ਹਰ ਇੱਕ ਦਾ ਬਹੁਤ ਵੱਡਾ ਰੋਲ ਹੈ ਕਮਾਲਪੁਰੇ ਦੀਆਂ ਖੇਡਾਂ ਦੇ ਵਿੱਚ। ਨਿੱਘਾ ਸਵਾਗਤ। ਲਓ ਇਧਰ ਖੇਡ ਕਬੱਡੀ, ਜਾਨਰੀ ਵਾਲਾ ਢੀਲਾ ਤੇ ਸਮਰਾਲੇ ਦੇ ਏਰੀਏ ਦਾ ਮਾਨਕੀ ਵਾਲਾ ਗੁਰਪ੍ਰੀਤ ਕੋਸ਼ਿਸ਼ ਕਰਦਾ ਹੋਇਆ ਡੱਕਣ ਦੀ। ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਇੱਕ ਹੋਰ ਹੋਰ ਨੰਬਰ ਜੁੜਦਾ ਹੋਇਆ।
ਰਮਨਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਮੇਰੀ ਬੇਨਤੀ ਹੈ ਬਾਈ ਜੱਗਾ ਕਮਾਲਪੁਰਾ, ਉਹ ਗੌਰਵ ਜੀ ਦੇ ਨਾਲ ਸੰਪਰਕ ਕਰ ਲੈਣਗੇ। ਜੱਗਾ ਕਮਾਲਪੁਰਾ ਜੀ ਜੋ ਬਤੌਰੇ ਪ੍ਰਬੰਧਕ ਬਹੁਤ ਵੱਡਾ ਰੋਲ ਅਦਾ ਕਰਦੇ ਹੈ, ਉਹ ਗੌਰਵ ਜੀ ਦੇ ਨਾਲ ਜ਼ਰੂਰ ਸੰਪਰਕ ਕਰ ਲੈਣਗੇ। ਸਾਹਮਣੇ ਪਈ ਹੋਈ ਰੇਡ, ਕਿ ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਹੋਈ ਮੰਨਿਆ ਜਾਵੇ ਜਿਹੜਾ ਉੱਡਦੀ ਰੇਡ ਨੂੰ ਡੱਕੇ। ਅੱਜ ਕੌਣ ਸਿਰਾ ਕਰਾਉਂਦਾ ਇਸ ਮੇਲੇ ਤੇ ਕਿ ਕਮਾਲਪੁਰੇ ਮੇਲਾ ਬੱਲੀਏ ਰੱਖ ਤੇ ਜੌਂਡੀਅਰ ਨਵੇਂ ਨਕੋਰ, ਪਹੁੰਚੇ ਨੇ ਸਟਾਰ ਗੱਭਰੂ, ਮਾਰੀ ਜਾਂਦੇ ਆ ਪੂਰਾ ਜ਼ੋਰ। ਕਮਾਲਪੁਰੇ ਮੇਲਾ ਬੱਲੀਏ ਰੱਖ ਤੇ ਜੌਂਡੀਅਰ ਨਵੇਂ ਨਕੋਰ। ਆਓ ਜੌਂਡੀਅਰ ਨਵੇਂ ਨਕੋਰ ਨੇ, ਹੁਣ ਕੌਣ ਜਿੱਤਦਾ?
ਹਾਂਜੀ, ਇੱਕ ਮਿੰਟ ਜੀ। ਇੱਧਰ ਅਸੀਂ ਹਾਕੀ ਦੇ ਦੋਨਾਂ ਟੀਮਾਂ ਨੂੰ ਜੋ ਵਿਨਰ ਤੇ ਰਨਰ ਅਪ ਰਹੇ ਨੇ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰ ਰਹੇ ਹਾਂ। ਸੋ ਦੋਨਾਂ ਟੀਮਾਂ ਨੂੰ ਬੇਨਤੀ ਆ, ਸਾਡੇ ਪ੍ਰਬੰਧਕਾਂ ਨੂੰ ਵੀ, ਕਿ ਆ ਕੇ ਐਮਐਲਏ ਬੀਬੀ ਸਰਬਜੀਤ ਕੌਰ ਜੀ ਮਾਣੂਕੇ ਇਨਾਮਾਂ ਦੀ ਵੰਡ ਕਰਨ ਜੀ।
ਜੁੜੀਏ ਮੈਦਾਨ ਦੇ ਨਾਲ। ਪੰਜ ਫਰਵਰੀ ਨੂੰ ਘਲੋਟੀ ਦੇ ਕਬੱਡੀ ਕੱਪ ਦੇ ਕਾਲਾ ਰਸ਼ੀਨ ਜੀ ਦਾ ਸਕਾਰਪੀਓ ਗੱਡੀ ਦੇ ਨਾਲ ਸਨਮਾਨ ਹੋਣਾ ਸਾਡੀ ਖੇਡ ਕਬੱਡੀ ਦੇ ਬੁਲਾਰੇ ਦਾ। ਸੋ ਧੰਨਵਾਦ ਹੈ ਪ੍ਰਵਾਸੀਆਂ ਦਾ, ਐਨ ਆਰ ਆਈਜ਼ ਦਾ, ਜੋ ਖਿਡਾਰੀਆਂ ਦਾ, ਕਮੈਂਟੇਟਰਸ ਦਾ, ਜਰਨਲਿਸਟ ਦਾ ਵੱਖ-ਵੱਖ ਸਮਿਆਂ ਦੇ ਉੱਪਰ ਮਾਨ ਸਨਮਾਨ ਬਹੁਤ ਵੱਡਾ ਕਰਦੇ ਨੇ। ਪਰ ਤਮੰਨਾ ਹਰੇਕ ਦੀ ਹੁੰਦੀ ਹੈ ਵੀ ਅਸੀਂ ਕਮਾਲਪੁਰੇ ਪੁੱਜੀਏ, ਜੇ ਉੱਥੇ ਆਪਣੀ ਜ਼ਿੰਮੇਵਾਰੀ ਵੱਧ, ਆਪਣਾ ਕੋਈ ਰੋਲ ਹੋ ਰਿਹਾ ਤੇ ਗੱਲ ਸੋਨੇ ਦੇ ਸੁਹਾਗੇ ਵਾਲੀ। ਆ ਮੈਦਾਨ ਦੇ ਵਿੱਚ ਮਾਨਕੀ ਵਾਲਾ, ਮਾਨਕੀ ਵਾਲਾ, ਮਾਨਕੀ ਵਾਲਾ ਕੋਸ਼ਿਸ਼ ਕਰਦਾ ਤੇ ਪੁਆਇੰਟ ਇਹ ਢੀਲਾ ਹੈ,
ਢੀਲਾ ਢੀਲਾ ਇਸ ਵੇਲੇ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਦਮੂਰਜੀ ਵਾਲਾ ਦੀਪ ਕਬੱਡੀ ਪਾ ਰਿਹਾ ਹੈ। ਜਦ ਇੱਕ ਮੇਲਾ ਵਧੀਆ ਹੋ ਜੇ ਤੇ ਜਿਹਨੇ ਮੇਲੇ ਕਰਵਾਏ ਹੋਣ ਤੇ ਉਹ ਮੇਲੇ ਤੇ ਆਇਆ ਹੋਵੇ, ਫਿਰ ਉਹ ਤੋਂ ਕਹਿੰਦੇ ਹੁੰਦੇ ਵੀ ਗੱਲ ਬੱਸ ਤੋਂ ਬਾਹਰ ਹੋ ਜਾਂਦੀ ਹੈ। ਉਧਰ ਪਾਲੀ ਸਰਪੰਚ ਕਹਿੰਦਾ ਵੀ ਗੱਲ ਬੱਸ ਤੋਂ ਬਾਹਰ ਹੋ ਗਈ ਹੈ, ਅਗਲੇ ਸਾਲ ਰੂਮੀ ਦੇ ਵਿੱਚ ਵੀ ਵੱਡਾ ਕੱਪ ਕਰਵਾਵਾਂਗੇ। ਸਰਬਜੀਤ ਹੋਣੀ, ਗੋਲੂ ਹੋਣੀ, ਸਾਰੇ ਵੀਰ ਕਹਿੰਦੇ ਵੱਡੀਆਂ ਰੌਣਕਾਂ ਲਵਾਵਾਂਗੇ। ਤੇ ਬੈਸਟਾਂ ਦੇ ਲਈ ਜਾਂ ਇਨਾਮ ਕਹਿੰਦਾ ਵੀ ਲੋਪੋ ਵਾਲਾ ਜਿਹੜੇ ਤੂੰ ਅਨਾਉਂਸ ਕਰ ਦੇਗਾ ਉਹੀ ਰੱਖ ਦੇਵਾਂਗੇ। ਬਾਬਾ ਮਿਹਰ ਕਰੇ, ਵਧੀਆ ਮੇਲੇ ਜਿਹੜੇ ਇਹ ਮਾਲਵੇ ਦੇ ਵੱਡੇ ਮੇਲੇ ਨੇ। ਕਮਾਲਪੁਰੇ ਮੇਲਾ ਅੱਜ ਵਰਲਡ ਦੇ ਵਿੱਚ ਮੇਰੇ ਵੀਰੋ ਚਰਚਾ ਹੋ ਰਹੀ ਹੈ। ਸਾਹਮਣੇ ਮੁੰਡਾ ਕਹਿੰਦੇ ਇਸ ਵੇਲੇ ਜੱਸੂ ਸਿਰੇ ਦੇ ਜੱਫੇ ਲਾਈ ਜਾਂਦਾ, ਭਿੰਡਰਾਂ ਵਾਲਾ ਜੱਸੂ ਸਿਰੇ ਦੇ ਜੱਫੇ ਲਾਈ ਜਾਂਦਾ ਪਿਸਟਲ ਦੀ ਰੇਡ ਖੇਡ ਮੈਦਾਨ ਦੇ ਵਿੱਚ। ਤਲਵੰਡੀ ਰਾਏ ਤੇ ਮਹਿਮਦਵਾਲ, ਤਲਵੰਡੀ ਰਾਏ ਤੇ ਮਹਿਮਦਵਾਲ। ਅੱਜ ਇੰਦਰ ਤਲਵੰਡੀ ਰਾਏ ਵਾਲੇ ਨੇ ਵੀ ਸਿਰਾ ਕਰਨ ਵਾਲੀ ਗੱਲ ਕੀਤੀ ਹੈ ਆਪਣੇ ਇਲਾਕੇ ਦੇ ਮੇਲੇ ਤੇ। ਆਹ ਪਿਸਟਲ ਦੀ ਰੇਡ ਉਸਤਾਦ ਜੀ ਕਰ ਦਿਓ ਸੋ ਤਿਆਰ।
ਲਓ ਪਿਸਟਲ ਦੀ ਇਧਰਲੇ ਪਾਸੇ ਵਰਿੰਦਰ ਪਿਸਟਲ ਦੀ ਰੇਡ ਔਰ ਦੂਸਰੇ ਪਾਸੇ ਹਰੀਕੇ ਵਾਲਾ। ਫਿਰ ਕੋਸ਼ਿਸ਼ ਚੱਲਦੀ ਹੋਈ ਅਗਲੀ ਰੇਡ ਦੇ ਨਾਲ ਜੁੜੀਏ।
ਬਹੁਤ ਹੀ ਸਾਡੇ ਸਤਿਕਾਰਯੋਗ ਵੀਰ ਨੇ ਲੱਕੀ ਹੰਸਰਾ ਜੀ ਯੂਕੇ ਦੇ ਵਿੱਚ ਵਸਦੇ ਐ, ਉਹਨਾਂ ਦੇ ਦੋਸਤ ਹਰਮੇਸ਼ ਸਿੰਘ ਜੀ ਗਰੀਸ਼ ਪ੍ਰਧਾਨ ਸਾਹਿਬ ਤੇ ਲਾਡੀ ਗਰੀਸ਼ ਜੀ ਆਇਆ। ਜੱਗਾ ਜੀ ਕਹਿੰਦੇ ਸਾਡੀ ਸਾਰੀ ਕਲੱਬ ਵੱਲੋਂ ਬਹੁਤ ਬਹੁਤ ਸਵਾਗਤ ਹੈ ਉਹਨਾਂ ਦਾ। ਉਸਤਾਦ ਜੀ ਕਰਿਓ ਸਿਫਤ ਮੁੰਡੇ ਦੀ ਜਰਾ।
ਲਓ ਫਿਰ ਜੁੜੀਏ ਮੈਦਾਨ ਦੇ ਨਾਲ। ਉਧਰ ਮਾਨਜੇ ਸ਼ਖਸੀਅਤਾਂ ਦਾ ਸਵਾਗਤ, ਇਧਰ ਧਮਧਾਨ ਸਾਹਿਬ ਵਾਲਾ ਇੱਕ ਹੋਰ ਨੰਬਰ ਜੋੜਦਾ ਹੋਇਆ ਸਰਹਾਲੀ ਮੰਡ ਵਾਲਾ ਮਾਝੇ ਦਾ ਮਝੈਲ ਖੇਪੜ ਦਾ ਅਵਤਾਰ ਵੀ ਯਾਰ ਉਹ ਸੱਚੀਆਂ ਗੱਲਾਂ ਕਹਿੰਦਾ ਨਹੀਂ ਲੱਭਣਾ ਹਰਜੀਤ ਕਵਾਚਾ ਸੀ ਜੋ ਬਾਜੇ ਖਾਨੇ ਰਹਿੰਦਾ। ਮਲਵਈ ਦੇ ਰੇਡਾਂ ਪਾਉਂਦੇ, ਮਾਝੀ ਜੱਫੇ ਲਾਉਂਦੇ, ਆ ਚਾਰੇ ਪਾਸੇ ਖੇਡਦੇ ਮੁੰਡੇ ਦਵਾਬੀਆਂ ਦੇ, ਕੌਡੀ ਕੌਡੀ ਕਰਦੇ ਫਿਰਦੇ
ਫਿਰਦੇ ਪੁੱਤ ਪੰਜਾਬੀਆਂ ਦੇ, ਪੁੱਤ ਪੰਜਾਬੀਆਂ ਦੇ। ਹਰਿਆਣੇ ਦੇ ਪੁੱਤ ਵੀ ਅੱਜ ਕਬੱਡੀ ਕਬੱਡੀ ਕਰ ਰਹੇ, ਹਰਿਆਣੇ ਕੇ ਗੱਭਰੂ ਵੀ ਧੁੰਮਾਂ ਪਾ ਰਹੇ, ਸ਼ੋਰੇ ਚਰਚਾ ਕਰਾ ਰਹੇ ਹੈ। ਉਧਰ ਗੁੱਗ ਬਾਬਾ ਜੀ ਸਰਪੰਚ ਸਾਹਿਬ ਕਹਿੰਦੇ ਐਮਐਲਏ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੁੱਗ ਬਾਬਾ ਸਰਪੰਚ ਸਾਹਿਬ ਕਹਿੰਦੇ ਐਮਐਲਏ ਸਾਹਿਬ ਦਾ ਬੀਬੀ ਸਰਬਜੀਤ ਕੌਰ ਜੀ ਦੀ ਗ੍ਰਾਮ ਪੰਚਾਇਤ ਵੱਲੋਂ ਇੱਥੇ ਪੁੱਜਣ ਤੇ ਸਵਾਗਤ ਕਰਦੇ ਆ। ਸਾਹਮਣੇ ਕਬੱਡੀ ਪੈਂਦੀ, ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ। ਅੱਜ ਕਮਾਲਪੁਰੇ ਦਾ ਮੇਲਾ ਲੁੱਟੀ ਜਾਂਦਾ ਹੈ, ਅੱਜ ਕਮਾਲਪੁਰੇ ਦਾ ਮੇਲਾ ਲੁੱਟੀ ਜਾਂਦਾ। ਸਾਹਮਣੇ ਦਬੁਰਜੀ ਵਾਲੇ ਦੀ ਰੇਡ,
ਦੀਪ ਦਬੁਰਜੀ ਵਾਲੇ ਦੀ ਅਗਲੀ ਰੇਡ ਫਿਰ ਦੇਖਦੇ ਵੀ ਪੈਂਦੀ ਹੋਈ, ਵੱਧ ਵੱਧ ਕੇ ਪੈਂਦੀਆਂ ਹੋਈਆਂ ਕਬੱਡੀਆਂ ਕਿ ਰੱਖਣੇ ਤਸਵੀਰਾਂ ਵਾਂਗ ਤਰਾਸ਼ ਕੇ ਪਿੰਡੇ। ਆ ਹੁੰਦੀ ਸ਼ਰਤ ਮੈਦਾਨਾਂ ਦੀ, ਆ ਚੁਸਤੀ ਫੁਰਤੀ ਜੋਸ਼ ਤੇ ਜੁਗਤੀ ਹੁੰਦੀ ਚੜ੍ਹਤ ਮੈਦਾਨਾਂ ਦੀ। ਹਰੀਕੇ ਵਾਲਾ ਵਿੱਕੀ ਤੇ ਦੀਪ ਵੀ, ਵਿੱਕੀ ਤੇ ਦੀਪ ਹੋਈ ਪਈ ਕਮਾਲ ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਸੰਘਰਸ਼। ਕਬੱਡੀ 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 ਕਬੱਡੀ। ਹਾਂ,
ਦਬੁਰਜੀ ਵਾਲਾ, ਦਬੁਰਜੀ ਵਾਲਾ ਸਿਰਾ ਕਰਾਈ ਜਾਂਦਾ ਏ। ਕਮਾਲਪੁਰੇ ਦੇ ਮੇਲੇ ਦਾ ਨਜ਼ਾਰਾ ਆਈ ਜਾਂਦਾ ਏ। ਆਹ ਕਮਾਲਪੁਰੇ ਦੇ ਮੇਲੇ ਦਾ ਨਜ਼ਾਰਾ ਆਈ ਜਾਂਦਾ ਏ। ਸਾਹਮਣੇ ਕਬੱਡੀ ਪੈ ਗਈ ਹੈ।
ਸੁਨੀਲ ਧਮਤਾਨ ਸਾਹਿਬ
ਮਾਨਾ ਰੂਮੀ ਵਾਲਾ, ਉਹਦਾ ਬਹੁਤ ਵੱਡਾ ਸਹਿਯੋਗ ਹੈ। ਇੰਦਰਪਾਲ ਜੀ ਕਹਿੰਦੇ ਸਾਡੀ ਸਾਰੀ ਕਲੱਬ ਵੱਲੋਂ ਮਾਨੇ ਰੂਮੀ ਦਾ ਸਪੈਸ਼ਲ ਤੌਰ ਤੇ ਧੰਨਵਾਦ ਹੈ। ਮਾਨੇ ਰੂਮੀ ਦਾ, ਸ਼ੀਰੇ ਮੱਲੇ ਦਾ, ਉਹਨਾਂ ਦਾ ਵੀ ਵੱਡਾ ਵੱਡਾ ਰੋਲ ਹੈ ਮੇਰੇ ਵੀਰੋ। ਐਨ ਕਬੱਡੀ ਦਾ ਸ਼ਦਾਈ ਹੈ ਮੱਲੇ ਵਾਲਾ ਸ਼ੀਰਾ, ਉਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਖਿਡਾਰੀਆਂ ਦੀ ਵੱਡੀ ਟੇਕ ਕੇਅਰ ਕਰਦਾ ਸਰੀ ਦੇ ਵਿੱਚ ਆਹ ਪਿਸਟਲ ਭਿੰਡਰਾਂ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਭੇਲੂ ਅਮਰਤ ਤਿਆਰ ਨੇ, ਹੁਣ ਚਾਰ ਜਾਫੀ ਨੇ ਬਰਸਾਲਪੁਰ ਦੀ ਟੀਮ ਦੇ। ਆ ਅਮਰਤ ਹੈ ਮੁੰਡਾ, ਇਹ ਕੈਨੇਡਾ ਵੀ ਜੱਫੇ ਲਾਉਂਦਾ, ਪਰ ਅੱਜ ਕਮਾਲਪੁਰੇ ਖੇਡ ਰਿਹਾ। ਸਾਹਮਣੇ ਰਕੇਸ਼ ਦੀ ਰੇਡ ਪੈ ਰਹੀ ਹੈ।
ਉਹ ਰਕੇਸ਼, ਰਕੇਸ਼ ਕਬੱਡੀ ਪਾ ਰਿਹਾ, ਹਲਕਾ ਜਿਹਾ ਕੱਦ ਹੈ, ਦੇਖਦੇ ਵੀ ਮਸਤ ਜਿਹੀ ਚਾਲ ਹੈ, ਦਲੇਰੀ ਨਾਲ ਪੈਂਦੀ ਹੈ ਰੇਡ। ਵੀ ਦੋ ਜਾਫੀ ਜਿਹੜੇ ਕੰਨੀਆਂ ਦੇ ਉੱਪਰ ਨੇ, ਇਹ ਬੜੇ ਡੇਂਜਰਸ ਨੇ, ਬੜੇ ਖਤਰਨਾਕ ਨੇ। ਆਹ ਖਤਰਨਾਕ ਕਬੱਡੀ ਖਿਡਾਰੀ ਹਰਿਆ ਗੁੱਟ ਸਨੀ ਕਾਲਾ ਸੰਘਿਆ ਵਾਲੇ ਦਾ। ਹੁਣ ਗੱਲ ਮੈਨੂੰ ਲੱਗਦਾ ਵੀ ਮੁਸ਼ਕਲ ਦੀ ਬਣਦੀ ਆ ਰਹੀ ਹੈ। ਹਰਿਆ ਹਾ ਗੁੱਟ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੋਈ ਪਈ, ਕਮਾਲ ਪਿਆ ਹੋਇਆ ਲਪੇਟਾ ਦੇ ਪੁਆਇੰਟ।
ਇਹ ਸਨੀ ਕਾਲੇ ਸੰਘਿਆਂ ਵਾਲਾ ਜਦ ਇੰਗਲੈਂਡ ਜੱਫੇ ਲਾਏ ਤੇ ਇੱਕ ਇੱਕ ਮੈਚ ਦੇ ਵਿੱਚ ਕਈ ਕਈ ਜੱਫੇ ਲਾ ਜਾਣੇ, ਤੇ ਮੈਥੋਂ ਉਸਤਾਦ ਜੀ ਆਖਿਆ ਗਿਆ ਵੀ ਸੁੱਖੀ ਬੈਂਸ ਨੇ ਪੰਜਾਬ ਤੋਂ ਜੱਫਿਆਂ ਵਾਲੀ ਮਸ਼ੀਨ ਸੱਦੀ ਹੋਈ ਹੈ, ਇਹਨੂੰ ਜੱਫਿਆਂ ਵਾਲੀ ਮਸ਼ੀਨ ਕਹਿੰਦੇ ਆ। ਇਹ ਕਾਲੇ ਸੰਘਿਆਂ ਵਾਲਾ ਸਨੀ ਹੈ, ਆਹ ਗੋਰਾ ਹੈ ਸਰਹਾਲੀ ਮੰਡ ਵਾਲਾ, ਜਿਹੜਾ ਹੁਣ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੁਣ ਚਾਰ ਜਾਫੀ ਤਿਆਰ ਨੇ, ਕਿਹੜਾ ਜੱਫਾ ਲਾ ਕੇ ਤੰਤਰ ਕਰਵਾਊਗਾ? ਅਮਰਤ ਨੌਜਵਾਨ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ। ਮੈਨੂੰ ਲੱਗਦਾ ਵੀ ਅੰਕੜਾ ਸਤਾਰਾਂ ਤੇ ਉੱਨੀ ਦਾ ਹੋ ਗਿਆ, ਮੈਨੂੰ ਲੱਗਦਾ ਅੰਕੜਾ ਸਤਾਰਾਂ ਤੇ ਉੱਨੀ ਦਾ ਹੋ ਗਿਆ। ਉਸਤਾਦ ਜੀ, ਸੁਨੀਲ ਦੀ ਰੇਡ ਪੈ ਗਈ ਹੈ।
ਸੁਨੀਲ ਦੀ ਕਬੱਡੀ ਪੈਂਦੀ ਹੋਈ ਮੈਦਾਨ ਦੇ ਵਿੱਚ। ਵਾਹ ਅਨੇਰੀ ਸਾਹ ਮੁੰਡਾ ਫਿਰ ਦੇਖਦਾ ਵੀ ਕਰੂ ਕਮਾਲ। ਟਾਪ ਦਾ ਮੈਚ ਖੇਡਿਆ ਜਾ ਰਿਹਾ, ਹਰ ਵੱਖਰੇ ਅੰਦਾਜ਼ ਨਾਲ ਪਈ ਹੋਈ ਕਬੱਡੀ ਦੇ ਉੱਪਰ। ਇਧਰੇ ਪਾਸੇ ਕੀ ਇਸ਼ਾਰੇ ਨੇ, ਪੁਆਇੰਟ ਧਾਵੀ ਦਾ। ਹਰ ਇੱਕ ਨੇ ਕਬੱਡੀ ਖੇਡੀ ਹੈ, ਸੌ ਪਰਸੈਂਟ ਪੰਜਾਬੀਆਂ ਨੇ ਕਬੱਡੀ ਦੇਖੀ ਹੈ, ਅੱਸੀ ਪਰਸੈਂਟ ਨੇ ਖੇਡੀ ਹੈ। ਕਿਸੇ ਨੇ ਭਾਰ ਵਰਗ ਦੀ ਸਕੂਲ ਲੈਵਲ ਦੀ ਔਰ ਕਿਸੇ ਨੇ ਪਿੰਡਾਂ ਦੇ, ਕਿਸੇ ਨੇ ਅਕੈਡਮੀਆਂ ਦੇ ਵਿੱਚ ਵਧੀਆ ਪ੍ਰਦਰਸ਼ਨ।
ਤਲਵੰਡੀ ਰਾਏ ਤੇ ਮਹਿਮਦਵਾਲ, ਇਹ ਟੀਮਾਂ ਜਿਹੜੀਆਂ ਉਹ ਜਲਦੀ ਨਾਲ ਖੇਡ ਮੈਦਾਨ ਦੇ ਵੱਲ ਆ ਜਾਣਗੀਆਂ। ਤਲਵੰਡੀ ਰਾਏ।